ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀਗੀ ਵੀ ਇੱਥੇ ਇੱਕ ਸਸਪੀਸ਼ੀਅਸ ਹਾਲਾਤ ਦੇ ਵਿੱਚ ਇੱਕ ਗੱਡੀ ਖੜੀ ਆ, ਜਿਹਦੇ ਵਿੱਚ ਕੋਈ ਲਾਸ਼ ਵਗੈਰਾ ਹੋ ਸਕਦੀ ਹੈ। ਜਿਸ ਤੇ ਅਸੀਂ ਤੁਰੰਤ ਇੱਥੇ ਟੀਮ ਆਪਣੀ ਮੈਂ ਆਪਣੀ ਟੀਮ ਸਮੇਤ ਪਹੁੰਚਾ, ਸਾਡੇ ਸੀਨੀਅਰ ਅਫਸਰ ਪਹੁੰਚੇ ਆ ਤੇ ਜਦੋਂ ਅਸੀਂ ਸਰਸਰੀ ਤੌਰ ਤੇ ਚੈੱਕ ਕੀਤਾ ਤੇ ਇੱਕ ਸਾਨੂੰ ਇਸ ਦੇ ਵਿੱਚ ਇੱਕ ਲੇਡੀ ਦੀ ਲਾਸ਼ ਜਿਹੜੀ ਨਜ਼ਰ ਆ ਰਹੀ ਹੈ। ਕ੍ਰਾਈਮ ਸੀਨ ਨੂੰ ਅਸੀਂ ਪ੍ਰੀਜ਼ਰਵ ਕੀਤਾ ਹੋਇਆ, ਸਾਡੀਆਂ ਜਿਹੜੀਆਂ ਫੋਰੈਂਸਿਕ ਟੀਮਾਂ ਅਸੀਂ ਬੁਲਾਇਆ ਹੋਇਆ ਤੇ ਜਿਹੜੀ ਲਾਸ਼ ਦੀ ਆਇਡੈਂਟੀਫਿਕੇਸ਼ਨ ਅਸੀਂ ਅ, ਜਿਹੜੀ ਕਰਨ ਲਈ ਆ, ਜਿਹੜੇ ਐਫਰਟਸ ਆ ਜਿਹੜੇ ਉਹ ਅਸੀਂ ਕਰ ਰਹੇ ਹਾਂ।
ਕੀ ਲੱਗਦਾ ਇਹ ਅਹ, ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ?
ਦੇਖੋ, ਉਹ ਤਾਂ ਹਜੇ ਫੋਰੈਂਸਿਕ ਟੀਮ ਸਾਡੀ ਆਊਗੀ, ਉਹ ਇਹਦਾ ਐਨਾਲਿਸਿਸ ਕਰੂਗੀ। ਐਗਜ਼ੈਕਟਲੀ ਤਾਂ ਕੁਝ ਵੀ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਰਿਪੋਰਟ ਤੋਂ ਬਾਅਦ ਹੀ ਆਪਾਂ ਕਲੀਅਰ।
ਕੋਈ ਆਇਡੈਂਟੀਫਿਕੇਸ਼ਨ ਦੇ ਵਿੱਚ ਕੋਈ ਪਤਾ ਲੱਗੇ ਗੱਡੀ ਕਿੱਥੋਂ ਦੀ ਹੈ ਜਾਂ ਇਹ ਅਹ, ਕੋਈ ਹੁਣ ਤੱਕ ਉਸ
ਹਾਂ, ਉਹ ਨੰਬਰ ਅਸੀਂ ਪਾ ਕੇ ਉਹੀ ਆਇਡੈਂਟੀਫਾਈ ਕਰ ਰਹੇ ਹਾਂ। ਅਜੇ ਸਾਡੇ ਆਇਡੈਂਟੀਫਿਕੇਸ਼ਨ ਸੰਬੰਧੀ ਜਿਹੜੇ ਐਫਰਟਸ ਚੱਲ ਰਹੇ ਆ ਤੇ ਜਦੋਂ ਆਇਡੈਂਟੀਫਾਈ ਹੋ ਗਈ ਤਾਂ ਆਪ ਜੀ ਨੂੰ ਜਿਹੜੀ ਅਸੀਂ ਇਨਫੋਰਮ ਕਰ ਦਾਂਗੇ।
ਤੇ ਕੀ ਮਾਮਲਾ ਦਰਜ ਕਰ ਲਿਆ ਕਿਸੇ ਤੇ?
ਨਹੀਂ, ਹਜੇ ਤਾਂ ਫਿਲਹਾਲ ਫਿਲਹਾਲ ਸਾਡੀ ਫੋਰੈਂਸਿਕ ਟੀਮ ਚੋਂ ਕ੍ਰਾਈਮ ਸੀਨ ਨੂੰ ਪ੍ਰੀਜ਼ਰਵ ਕੀਤਾ ਹੋਇਆ ਸੀ ਤੇ ਉਸ ਤੋਂ ਬਾਅਦ ਆਇਡੈਂਟੀਫਾਈ ਕਰਨ ਲਈ ਇਹਨੂੰ ਅਸੀਂ ਮੋਰਚਰੀ ਦੇ ਵਿੱਚ ਰਖਾਵਾਂਗੇ ਤੇ
ਇੰਸ- ਇੰਸਪੈਕਟਰ ਸਾਹਿਬ, ਇਹ ਦੇਸ਼ ਦੀ ਵੀ ਜਿਹੜੀ ਆ ਪਾਰਕਿੰਗ ਹੈ, ਇਸ ਪਾਰਕਿੰਗ ਦੇ ਵਿੱਚ ਜਦੋਂ ਵੀ ਗੱਡੀ ਲੱਗਦੀ ਉਹਦੀ ਕੋਈ ਪਰਚੀ ਕੱਟੀ ਜਾਂਦੀ ਹੋਊ?
ਜੀ। ਇਹ ਬਿਲਕੁਲ ਕੱਟੀ ਵੀ ਆ ਜੀ।
ਹਾਂ,
ਇੱਥੇ ਸੀਸੀਟੀਵੀ ਕੈਮਰੇ ਲੱਗੇ ਆ, ਖੰਗਾਲ ਕੈਮਰੇ ਅਸੀਂ ਖੰਗਾਲ ਰਹੇ ਆ ਤੇ ਬਾਕੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਆ, ਉਹ ਤੋਂ ਸਾਨੂੰ ਅਜੇ ਤੱਕ ਇਹੀ ਚੀਜ਼ ਪਤਾ ਲੱਗੀ ਵੀ ਇਹ ਜਿਹੜੀ ਡੈੱਡ ਬੋਡੀ ਇੱਥੋਂ ਜਿਹੜੀ ਹੈਗੀ ਆ ਉਹ ਸਾਨੂੰ ਮਿਲੀ ਆ। ਕਾਰ ਦਾ ਨੰਬਰ ਅਸੀਂ ਆਲਮੋਸਟ ਟਰੇਸ ਕਰ ਲਿਆ, ਟੀਮਾਂ ਅਸੀਂ ਬਣਾਤੀਆਂ।
ਕੋਈ ਇਹਨਾਂ ਤੋਂ ਕੋਈ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹੋ ਕਿ ਇਹ ਅ, ਤੁਸੀਂ ਚੈਕਿੰਗ ਕਿਉਂ ਨਹੀਂ ਕੀਤੀ, ਇੱਥੇ ਗੱਡੀ ਖੜੀ ਹੈ?
ਹਾਂਜੀ, ਬਿਲਕੁਲ ਕਰ ਰਹੇ ਹਾਂ ਜੀ। ਨਹੀਂ, ਚੱਲ ਰਹੀ ਹੈ। ਇਹਨਾਂ ਨੂੰ ਸਾਰੇ EMPLOYEES ਨੂੰ ਅਸੀਂ ਬੁਲਾਇਆ ਹੋਇਆ, ਸਮਨ ਕੀਤਾ ਹੋਇਆ। ਇੱਥੇ ਬਾਹਰ ਤੇ ਸਾਡੇ ਮੁਲਾਜ਼ਮਾਂ ਜਿਹੜੇ ਸਾਡੇ ਸੀਨੀਅਰ ਅਫਸਰ ਵੀ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਆ। ਇਹ ਸਾਨੂੰ ਇੱਕ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀਗੀ ਵੀ ਇੱਥੇ ਇੱਕ ਸਸਪੀਸ਼ੀਅਸ ਹਾਲਾਤ ਦੇ ਵਿੱਚ ਇੱਕ ਗੱਡੀ ਖੜੀ ਆ, ਜਿਹਦੇ ਵਿੱਚ ਕੋਈ ਲਾਸ਼ ਵਗੈਰਾ ਹੋ ਸਕਦੀ ਹੈ। ਜਿਸ ਤੇ ਅਸੀਂ ਤੁਰੰਤ ਇੱਥੇ ਟੀਮ ਆਪਣੀ ਮੈਂ ਆਪਣੀ ਟੀਮ ਸਮੇਤ ਪਹੁੰਚਾ, ਸਾਡੇ ਸੀਨੀਅਰ ਅਫਸਰ ਪਹੁੰਚੇ ਆ ਤੇ ਜਦੋਂ ਅਸੀਂ ਸਰਸਰੀ ਤੌਰ ਤੇ ਚੈੱਕ ਕੀਤਾ ਤੇ ਇੱਕ ਸਾਨੂੰ ਇਸ ਦੇ ਵਿੱਚ ਇੱਕ ਲੇਡੀ ਦੀ ਲਾਸ਼ ਜਿਹੜੀ ਨਜ਼ਰ ਆ ਰਹੀ ਹੈ। ਕ੍ਰਾਈਮ ਸੀਨ ਨੂੰ ਅਸੀਂ ਪ੍ਰੀਜ਼ਰਵ ਕੀਤਾ ਹੋਇਆ, ਸਾਡੀਆਂ ਜਿਹੜੀਆਂ ਫੋਰੈਂਸਿਕ ਟੀਮਾਂ ਅਸੀਂ ਬੁਲਾਇਆ ਹੋਇਆ ਤੇ ਜਿਹੜੀ ਲਾਸ਼ ਦੀ ਆਇਡੈਂਟੀਫਿਕੇਸ਼ਨ ਅਸੀਂ ਅ, ਜਿਹੜੀ ਕਰਨ ਲਈ ਆ, ਜਿਹੜੇ ਐਫਰਟਸ ਆ ਜਿਹੜੇ ਉਹ ਅਸੀਂ ਕਰ ਰਹੇ ਹਾਂ।
ਕੀ ਲੱਗਦਾ ਇਹ ਅਹ, ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ?
ਦੇਖੋ, ਉਹ ਤਾਂ ਹਜੇ ਫੋਰੈਂਸਿਕ ਟੀਮ ਸਾਡੀ ਆਊਗੀ, ਉਹ ਇਹਦਾ ਐਨਾਲਿਸਿਸ ਕਰੂਗੀ। ਐਗਜ਼ੈਕਟਲੀ ਤਾਂ ਕੁਝ ਵੀ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਰਿਪੋਰਟ ਤੋਂ ਬਾਅਦ ਹੀ ਆਪਾਂ ਕਲੀਅਰ।
ਕੋਈ ਆਇਡੈਂਟੀਫਿਕੇਸ਼ਨ ਦੇ ਵਿੱਚ ਕੋਈ ਪਤਾ ਲੱਗੇ ਗੱਡੀ ਕਿੱਥੋਂ ਦੀ ਹੈ ਜਾਂ ਇਹ ਅਹ, ਕੋਈ ਹੁਣ ਤੱਕ ਉਸ
ਹਾਂ, ਉਹ ਨੰਬਰ ਅਸੀਂ ਪਾ ਕੇ ਉਹੀ ਆਇਡੈਂਟੀਫਾਈ ਕਰ ਰਹੇ ਹਾਂ। ਅਜੇ ਸਾਡੇ ਆਇਡੈਂਟੀਫਿਕੇਸ਼ਨ ਸੰਬੰਧੀ ਜਿਹੜੇ ਐਫਰਟਸ ਚੱਲ ਰਹੇ ਆ ਤੇ ਜਦੋਂ ਆਇਡੈਂਟੀਫਾਈ ਹੋ ਗਈ ਤਾਂ ਆਪ ਜੀ ਨੂੰ ਜਿਹੜੀ ਅਸੀਂ ਇਨਫੋਰਮ ਕਰ ਦਾਂਗੇ।
ਤੇ ਕੀ ਮਾਮਲਾ ਦਰਜ ਕਰ ਲਿਆ ਕਿਸੇ ਤੇ?
ਨਹੀਂ, ਹਜੇ ਤਾਂ ਫਿਲਹਾਲ ਫਿਲਹਾਲ ਸਾਡੀ ਫੋਰੈਂਸਿਕ ਟੀਮ ਚੋਂ ਕ੍ਰਾਈਮ ਸੀਨ ਨੂੰ ਪ੍ਰੀਜ਼ਰਵ ਕੀਤਾ ਹੋਇਆ ਸੀ ਤੇ ਉਸ ਤੋਂ ਬਾਅਦ ਆਇਡੈਂਟੀਫਾਈ ਕਰਨ ਲਈ ਇਹਨੂੰ ਅਸੀਂ ਮੋਰਚਰੀ ਦੇ ਵਿੱਚ ਰਖਾਵਾਂਗੇ ਤੇ
ਇੰਸ- ਇੰਸਪੈਕਟਰ ਸਾਹਿਬ, ਇਹ ਦੇਸ਼ ਦੀ ਵੀ ਜਿਹੜੀ ਆ ਪਾਰਕਿੰਗ ਹੈ, ਇਸ ਪਾਰਕਿੰਗ ਦੇ ਵਿੱਚ ਜਦੋਂ ਵੀ ਗੱਡੀ ਲੱਗਦੀ ਉਹਦੀ ਕੋਈ ਪਰਚੀ ਕੱਟੀ ਜਾਂਦੀ ਹੋਊ?
ਜੀ। ਇਹ ਬਿਲਕੁਲ ਕੱਟੀ ਵੀ ਆ ਜੀ।
ਹਾਂ,
ਇੱਥੇ ਸੀਸੀਟੀਵੀ ਕੈਮਰੇ ਲੱਗੇ ਆ, ਖੰਗਾਲ ਕੈਮਰੇ ਅਸੀਂ ਖੰਗਾਲ ਰਹੇ ਆ ਤੇ ਬਾਕੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਆ, ਉਹ ਤੋਂ ਸਾਨੂੰ ਅਜੇ ਤੱਕ ਇਹੀ ਚੀਜ਼ ਪਤਾ ਲੱਗੀ ਵੀ ਇਹ ਜਿਹੜੀ ਡੈੱਡ ਬੋਡੀ ਇੱਥੋਂ ਜਿਹੜੀ ਹੈਗੀ ਆ ਉਹ ਸਾਨੂੰ ਮਿਲੀ ਆ। ਕਾਰ ਦਾ ਨੰਬਰ ਅਸੀਂ ਆਲਮੋਸਟ ਟਰੇਸ ਕਰ ਲਿਆ, ਟੀਮ।
ਕੋਈ ਇਹਨਾਂ।